ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਪੂਰਬੀ ਮਹਲਾ ਚੌਥਾ। ਹਮਰੇ ਪ੍ਰਾਨ ਵਸਗਤ ਪ੍ਰਭ ਤੁਮਰੈ, ਮੇਰਾ ਜੀਉ ਪਿੰਡ ਸਭ ਤੇਰੀ। ਦਇਆ ਕਰੋ ਹਰ ਦਰਸ ਦਿਖਾਵੋ, ਮੇਰੇ ਮਨ ਤਨ ਲੋਚ ਘਨੇਰੀ। ਰਾਮ ਮੇਰਾ ਮਨ ਤਨ ਲੋਚ ਮਿਲਣ ਹਰ ਕੇਰੀ। ਗੁਰ ਕਿਰਪਾਲ ਕਿਰਪਾ ਕਿੰਚਤ ਗੁਰ ਕੀਨੀ, ਹਰ ਮਿਲਿਆ ਆਏ ਪ੍ਰਭ ਮੇਰੀ। ਰਹਾਉ। ਜੋ ਹਮਰੈ ਮਨ ਚਿਤ ਹੈ ਸੁਆਮੀ, ਸਾ ਬਿਧ ਤੁਮ ਹਰ ਜਾਨੋ ਮੇਰੀ। ਅਨਦਿਨ ਨਾਮ ਜਪੀ ਸੁਖ ਪਾਈ, ਨਿਤ ਜੀਵਾ ਆਸ ਹਰ ਤੇਰੀ। ਗੁਰ ਸਤਿਗੁਰ ਦਾਤੈ ਪੰਥ ਬਤਾਇਆ, ਹਰ ਮਿਲਿਆ ਆਏ ਪ੍ਰਭ ਮੇਰੀ। ਅਨਦਿਨ ਅਨੰਦ ਪਿਆ ਬੜ ਭਾਗੀ, ਸਭ ਆਸ ਪੂਜੀ ਜਨ ਕੇਰੀ। ਜਗਨਨਾਥ ਜਗਦੀਸ਼ਰ ਕਰਤੇ, ਸਭ ਵਸਗਤ ਹੈ ਹਰ ਕੇਰੀ। ਜਨ ਨਾਨਕ ਸਰਨਾਗਤ ਆਏ, ਹਰ ਰਾਖੋ ਪੈਜ ਜਨ ਕੇਰੀ। ਜਗਨਨਾਥ ਜਗਦੀਸ਼ਰ ਕਰਤੇ, ਸਭ ਵਸਗਤ ਹੈ ਹਰ ਕੇਰੀ। ਜਨ ਨਾਨਕ ਸਰਨਾਗਤ ਆਏ, ਹਰ ਰਾਖੋ ਪੈਜ ਜਨ ਕੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਸੱਤਰ ਦੇ ਉੱਪਰ ਅੰਕਿਤ ਹੈ। ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਬਖਸ਼ਿਸ਼ ਕਰ ਰਹੇ ਆ। ਰਾਮ ਮੇਰਾ ਮਨ ਤਨ ਲੋਚ ਮਿਲਣ ਹਰ ਕੇਰੀ।
ਹੇ ਵਾਹਿਗੁਰੂ ਜੀ, ਮੇਰੇ ਮਨ ਵਿੱਚ ਮੈਂ ਤਨ ਕਰਕੇ ਪਰਮਾਤਮਾ ਨੂੰ ਮਿਲਣ ਦੀ ਮੇਰੇ ਅੰਦਰ ਬੜੀ ਤਾਂਘ ਹੈ, ਕਿਉਂਕਿ ਸਾਡੀ ਜ਼ਿੰਦਗੀ ਦਾ ਮਕਸਦ ਵੀ ਪਰਮਾਤਮਾ ਦਾ ਮਿਲਾਪ ਹੈ। ਕਾਹਦੇ ਵਾਸਤੇ ਜੀਵਨ ਮਿਲਿਆ? ਗੋਬਿੰਦ ਮਿਲਣ ਕੀ ਇਹ ਤੇਰੀ ਵਰੀ ਹੈ। ਅਤੇ ਉਹ ਪਰਮਾਤਮਾ ਕੋਈ ਦੂਰ ਨਹੀਂ ਹੈ, ਪਰਮਾਤਮਾ ਸਾਡੇ ਅੰਦਰ ਹੀ ਬੈਠਾ ਹੈ ਤੇ ਬਾਹਰ ਲੱਭਣ ਦੀ ਜ਼ਰੂਰਤ ਵੀ ਨਹੀਂ ਹੈ। ਪਰ ਜਦੋਂ ਅਸੀਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਨਾਲ ਜੁੜ ਕੇ ਆਪੇ ਦੀ ਪਹਿਚਾਣ ਕਰਨੀ ਸ਼ੁਰੂ ਕਰ ਦਿੱਤੀ, ਕਿਉਂਕਿ ਦਿਖਦਾ ਇਸ ਕਰਕੇ ਨਹੀਂ, ਸਤਿਗੁਰੂ ਕਹਿੰਦੇ ਜਿੰਨੇ ਤੱਕ ਤੁਹਾਡੇ ਅੰਦਰ ਹਉਮੈ ਆ ਓਨੇ ਤੱਕ ਉਹ ਪ੍ਰਗਟ ਹੀ ਨਹੀਂ ਹੋ ਸਕਦਾ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਮੇਰੇ ਅੰਦਰ ਲੋਚ ਹੈ, ਪਰਮਾਤਮਾ ਨੂੰ ਮਿਲਣ ਦੀ ਲੋਚ ਹੈ। ਸਤਿਗੁਰੂ ਕਹਿੰਦੇ ਭਾਈ ਮੁਬਾਰਕ ਹੈ, ਕਿਸੇ ਨੂੰ ਕੁਛ ਚਾਹੀਦਾ, ਕਿਸੇ ਨੂੰ ਕੁਛ ਚਾਹੀਦਾ, ਪਰ ਜਿਨ੍ਹਾਂ ਨੂੰ ਸਤਿਗੁਰੂ ਦੇ ਦਰਸ਼ਨਾਂ ਦੀ ਪਿਆਸ ਹੈ, ਬਚਨ ਆਪਾਂ ਪੜ੍ਹਦੇ ਹਾਂ ਨਾ ਸਤਿਗੁਰੂ ਜੀ ਦੇ, ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੇ, ਜੇ ਕੋ ਆਪਣਾ ਦੁੱਖ ਮਿਟਾਵੇ, ਹਰ ਹਰ ਨਾਮ ਹਿਰਦੇ ਸਦ ਗਾਵੇ, ਜੇ ਕੋ ਆਪਣੀ ਸੋਭਾ ਲੋਰੈ, ਸਾਧ ਸੰਗੇ ਹਉਮੈ ਛੋਰੇ, ਜੇ ਕੋ ਜਨਮ ਮਰਨ ਤੇ ਡਰੈ, ਸਾਧ ਜਨਾਂ ਕੀ ਸਰਨੀ ਪਰੈ, ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾਂ ਕੈ ਬਲ ਬਲ ਜਾਸਾ। ਜਿਹਦੇ ਅੰਦਰ ਪ੍ਰਮਾਤਮਾ ਨੂੰ ਮਿਲਣ ਦੀ ਲੋਚ ਹੈ। ਰਾਮ ਮੇਰਾ ਮਨ ਤਨ ਲੋਚ ਮਿਲਣ ਹਰ ਕੇਰੀ, ਗੁਰ ਕਿਰਪਾਲ ਕਿਰਪਾ ਕਿੰਚਤ ਗੁਰ ਕੀਨੀ, ਹਰ ਮਿਲਿਆ ਆਏ ਪ੍ਰਭ ਮੇਰੀ। ਕਿੰਚਤ ਕਹਿੰਦੇ ਥੋੜੀ ਜਿਹੀ, ਉਹਨੇ ਥੋੜੀ ਜਿਹੀ ਜਦੋਂ ਰਹਿਮਤ ਕੀਤੀ ਨਾ, ਬਖਸ਼ਿਸ਼ ਕੀਤੀ, ਗੁਰ ਕਿਰਪਾਲ ਕਿਰਪਾ ਕਿੰਚਤ ਗੁਰ ਕੀਨੀ, ਹਰ ਮਿਲਿਆ ਆਏ ਪ੍ਰਭ ਮੇਰੀ। ਉਹ ਪਰਮੇਸ਼ਰ ਮੈਨੂੰ ਪ੍ਰਾਪਤ ਹੋਇਆ, ਉਹਦੇ ਮੈਂ ਦਰਸ਼ਨ ਕੀਤੇ, ਕਿਉਂਕਿ ਉਹਦੇ ਗੁਣ ਗਾ ਕੇ ਉਹਦੇ ਵਿੱਚ ਲੀਨ ਹੋਣਾ ਇਹ ਸਾਡੀ ਜ਼ਿੰਦਗੀ ਦਾ ਮਕਸਦ ਹੈ। ਸਭ ਕਹਿੰਦੇ ਗੁਣ ਕਹੈ ਗੁਣੀ ਸਮਾਵਣਿਆ। ਪਰ ਇਹ ਹੈ ਸਤਿਗੁਰੂ ਮਹਾਰਾਜ ਕਹਿੰਦੇ ਜਿੱਦਣ ਅਸੀਂ ਅਰਦਾਸ ਕਰਾਂਗੇ ਕਿ ਸਤਿਗੁਰੂ ਮੇਰਾ ਕੁਛ ਵੀ ਨਹੀਂ ਹੈ, ਆਪਣੇ ਆਪ ਨੂੰ ਸਮਰਪਣ ਕਰਾਂਗੇ। ਜਿਸ ਤਰ੍ਹਾਂ ਇੱਥੇ ਗੁਰੂ ਰਾਮਦਾਸ ਜੀ ਕਹਿੰਦੇ ਹਮਰੇ ਪ੍ਰਾਣ ਵਸਗਤ ਪ੍ਰਭ ਤੁਮਰੈ, ਮੇਰਾ ਜੀਉ ਪਿੰਡ ਸਭ ਤੇਰੀ। ਹਮਰੇ ਪ੍ਰਾਣ ਬਸਗਤ ਪ੍ਰਭ ਤੁਮਰੇ। ਇਹ ਜਿਹੜਾ ਸਾਡਾ ਜੀਵਨ ਹੈ ਨਾ, ਇਹ ਸਤਿਗੁਰੂ ਤੇਰੇ ਅਧੀਨ ਹੈ, ਤੇਰੇ ਵੱਸ ਦੇ ਵਿੱਚ ਹੈ ਅਤੇ ਕਿਸੇ ਕੁਛ ਕਰ ਵੀ ਅਸੀਂ ਨਹੀਂ ਸਕਦੇ। ਪਾਤਸ਼ਾਹ ਜੀ ਦਾ ਸ਼ਬਦ ਆਉਂਦਾ ਹੈ, ਕਿਆ ਗੁਣ ਤੇਰੇ ਸਾਰ ਸਮਾਲੀ, ਮੋਹਿ ਨਿਰਗੁਣ ਕੇ ਦਾਤਾ ਰੇ, ਬੈ ਖਰੀਦ ਕਿਆ ਕਰੇ ਚਤਰਾਈ, ਇਹ ਜੀਉ ਪਿੰਡ ਸਭ ਥਾਰੇ। ਹੇ ਸਤਿਗੁਰੂ, ਅਸੀਂ ਕੀ ਕਰ ਸਕਦੇ? ਜੋ ਕਰ ਰਹੇ ਹਾਂ, ਜੋ ਕਰਵਾ ਰਹੇ ਹਾਂ, ਅਕਾਲ ਪੁਰਖ ਪਰਮੇਸ਼ਰ ਤੂੰ ਕਰਦਾ ਹੈ। ਕੀਤਾ ਕਰਨਾ ਸਰਬ ਰਜਾਈ, ਕਿਛ ਕੀਚੈ ਜੇ ਕਰ ਸਕੀ। ਅਸੀਂ ਤਾਂ ਕਰੀਏ ਨਾ ਜੇ ਅਸੀਂ ਕਰ ਸਕਦੇ ਹੋਈਏ। ਕਬੀਰ ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੇ ਸਰੀਰ, ਕਿਆ ਜਾਣੋ ਕਿਛ ਹਰ ਕੀਆ ਭਇਓ ਕਬੀਰ ਕਬੀਰ। ਕਰਾਉਂਦਾ ਉਹ ਹੈ, ਪਰ ਅਸੀਂ ਆਪਣੀ ਮੋਹਰ ਲਾ ਲੈਂਦੇ ਕਿ ਮੈਂ ਕੀਤਾ ਹੈ। ਸਤਿਗੁਰੂ ਕਹਿੰਦੇ ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਈ। ਅਸੀਂ ਨਹੀਂ ਕਰ ਸਕਦੇ, ਉਹ ਕਰਵਾਉਣ ਵਾਲਾ ਪਰਮੇਸ਼ਰ ਹੈ। ਸਾਹਿਬ ਕਹਿੰਦੇ ਕੀਤਾ ਕਰਨਾ ਸਰਬ ਰਜਾਈ, ਕਿਛ ਕੀਚੈ ਜੇ ਕਰ ਸਕੀਏ, ਆਪਣਾ ਕੀਤਾ ਕਿਛੂ ਨਾ ਹੋਵੈ, ਜਿਉ ਹਰ ਭਾਵੈ ਤਿਉ ਰੱਖੀਏ। ਜੇ ਅਸੀਂ ਚੰਗਾ ਕਰ ਵੀ ਲਈਏ ਨਾ ਕੁਛ, ਫਿਰ ਦੂਸਰਾ ਗਲਤ ਕਰ ਲਾਂਗੇ। ਪਾਤਸ਼ਾਹ ਜੀ ਬਾਣੀ ਵਿੱਚ ਕਹਿੰਦੇ ਜੇ ਇੱਕ ਅੱਧ ਚੰਗੀ ਕਰੈ ਦੂਜੀ ਭੀ ਵੈ ਰਾਸ। ਅਸੀਂ ਦੂਸਰੀ ਗਲਤ ਕਰ ਲਾਂਗੇ ਕਿਉਂਕਿ ਸਾਡੀ ਸੋਚ ਹੀ ਕੋਈ ਨਹੀਂ। ਕਰਾਉਣ ਵਾਲਾ ਤੂੰ ਹੈ, ਕਰਨ ਵਾਲਾ ਤੂੰ ਹੈ, ਸਤਿਗੁਰੂ ਮਹਾਰਾਜ ਤੂੰ ਹੀ ਵਰਤ ਰਿਹਾ। ਜਿੱਦਣ ਆਪਣੇ ਆਪ ਨੂੰ ਸਮਰਪਣ ਕੀਤਾ, ਫਿਰ ਬਚਨ ਸਰਵਣ ਕਰੀਏ, ਕੀਤਾ ਕਰਨਾ ਸਰਬ ਰਜਾਈ, ਕਿਛ ਕੀਚੈ ਜੇ ਕਰ ਸਕੀਐ, ਆਪਣਾ ਕੀਤਾ ਕਿਛੂ ਨਾ ਹੋਵੈ, ਜਿਉ ਹਰ ਭਾਵੈ ਤਿਉ ਰਖੀਐ, ਮੇਰੇ ਹਰ ਜੀਉ ਸਭ ਕੋ ਤੇਰੇ ਵੱਸ। ਸਾਡੇ ਵੱਸ ਕੁਛ ਨਹੀਂ ਹੈ। ਅਸਾਂ ਜੋਰ ਨਾਹੀ ਜੇ ਕਿਛ ਕਰ ਹਮ ਸਾਕੈ, ਜਿਉ ਭਾਵੈ ਤਿਵੇਂ ਬਖਸ਼। ਅਸੀਂ ਕਰ ਵੀ ਨਹੀਂ ਸਕਦੇ ਤੇ ਕਰਨ ਤੇ ਕਰਾਉਣ ਦੀ ਸਮਰੱਥਾ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਦੇ ਕੋਲ ਹੈ। ਪਾਤਸ਼ਾਹ ਜੀ ਕਹਿੰਦੇ ਹਮਰੇ ਪ੍ਰਾਣ ਵਸਗਤ ਪ੍ਰਭ ਤੁਮਰੈ, ਮੇਰਾ ਜੀਉ ਪਿੰਡ ਸਭ ਤੇਰੀ। ਇਹ ਸਤਿਗੁਰੂ ਤੇਰੀ ਰਾਸ ਹੈ। ਇਹ ਜਿੰਦ, ਇਹ ਸਰੀਰ, ਇਹ ਸਭ ਕੁਝ ਤੇਰਾ ਦਿੱਤਾ। ਬੜੇ ਭਾਵਨਾ ਦੇ ਨਾਲ ਆਪਾਂ ਅਰਦਾਸ ਤੋਂ ਪਹਿਲਾਂ ਪੜ੍ਹਦੇ ਹਾਂ, ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਇਹ ਤੇਰੀ ਪੂੰਜੀ ਹੈ, ਸਾਡਾ ਨਹੀਂ ਕੁਛ।
ਤੂੰ ਹੀ ਬਖਸ਼ਿਸ਼ ਕੀਤਾ। ਸਤਿਗੁਰੂ ਕਹਿੰਦੇ ਹਮਰੇ ਪ੍ਰਾਣ ਵਸਗਤ ਪ੍ਰਭ ਤੁਮਰੈ, ਇਹ ਸਾਡਾ ਜੀਵਨ ਜਿਹੜਾ ਤੇਰੇ ਵਸ ਦੇ ਵਿੱਚ ਹੈ, ਤੇਰੇ ਅਧੀਨ ਹੈ। ਮੇਰਾ ਜੀਉ ਪਿੰਡ ਸਭ ਤੇਰੀ, ਦਇਆ ਕਰੋ ਹਰ ਦਰਸ ਦਿਖਾਵੋ, ਮੇਰੇ ਮਨ ਤਨ ਲੋਚ ਕਨੇਰੀ। ਹੇ ਸਤਿਗੁਰੂ ਕਿਰਪਾ ਕਰੋ, ਆਪਣਾ ਦਰਸ਼ਨ ਬਖਸ਼ਿਸ਼ ਕਰੋ। ਦਇਆ ਕਰੋ ਹਰ ਦਰਸ ਦਿਖਾਵੋ, ਮੇਰਾ ਮਨ ਤਨ ਲੋਚ ਕਨੇਰੀ। ਬੜੀ ਤਾਂਘ ਹੈ, ਕਨੇਰੀ ਕਹਿੰਦੇ ਬਹੁਤ ਜ਼ਿਆਦੀ। ਮੇਰੇ ਮਨ ਤਨ ਲੋਚ ਕਨੇਰੀ, ਰਾਮ ਮੇਰਾ ਮਨ ਤਨ ਲੋਚ ਮਿਲਣ ਹਰ ਕੇਰੀ। ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਬਚਾਈ। ਦਰਸ਼ਨ ਹਰ ਦੇਖਣ ਕੇ ਤਾਈ, ਕਿਰਪਾ ਕਰੇ ਤਾਂ ਸਤਿਗੁਰ ਮਿਲੈ, ਹਰ ਹਰ ਨਾਮ ਧਿਆਈ। ਰਾਮ ਮੇਰਾ ਮਨ ਤਨ ਲੋਚ ਮਿਲਣ ਹਰ ਕੇਰੀ। ਗੁਰ ਕਿਰਪਾਲ ਕਿਰਪਾ ਕਿੰਚਤ ਗੁਰ ਕੀਨੀ, ਹਰ ਮਿਲਿਆ ਆਏ ਪ੍ਰਭ ਮੇਰੀ। ਰਹਾਉ। ਬਖਸ਼ਿਸ਼ ਕਰ ਰਿਹਾ। ਜੋ ਹਮਰੈ ਮਨ ਚਿਤ ਹੈ ਸੁਆਮੀ, ਸਾ ਬਿਧ ਤੁਮ ਹਰ ਜਾਣੋ ਮੇਰੀ। ਕਈਆਂ ਨੂੰ ਭੁਲੇਖਾ ਹੁੰਦਾ ਕਿ ਰੱਬ ਜਾਣਦਾ ਕੁਛ ਨਹੀਂ। ਸਤਿਗੁਰੂ ਸਭ ਕੁਝ ਜਾਣਦਾ। ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਣ, ਕਿਉਂਕਿ ਉਹ ਅੰਦਰ ਵਸਦਾ। ਜਿੱਦਣ ਇਹ ਸਮਝ ਆਈ ਕਿ ਰੱਬ ਹੈ, ਪਰਮਾਤਮਾ ਹੈ, ਉਹ ਤੋਂ ਬਿਨਾਂ ਕੁਛ ਵੀ ਨਹੀਂ ਹੈ। ਹੈ ਤੋ ਸਹੀ ਲਖੇ ਜੋ ਕੋਈ, ਉਹੀ ਉਹ ਇਹ ਨਾ ਹੋਈ। ਗੁਰੂ ਮਹਾਰਾਜ ਕਹਿੰਦੇ ਉਸ ਤੋਂ ਬਿਨਾਂ ਹੈ ਕੁਛ ਨਹੀਂ। ਪਰਮਾਤਮਾ ਅਕਾਲ ਪੁਰਖ ਤੋਂ ਬਿਨਾਂ ਕੁਛ ਨਹੀਂ ਔਰ ਸਭ ਕੁਝ ਜਾਣਦਾ ਹੈ, ਕਿਉਂਕਿ ਅਸੀਂ ਕੁਛ ਵੀ ਉਹ ਤੋਂ ਛੁਪਾ ਨਹੀਂ ਸਕਦੇ। ਜਿਹਨੂੰ ਕਹਿੰਦੇ ਆ ਅੰਤਰਜਾਮੀ ਹੈ, ਉਹ ਅੰਦਰਲੀ ਜਾਣਦਾ ਹੈ। ਉਹ ਠੀਕ ਹੈ, ਵੱਖਰੀ ਗੱਲ ਹੈ ਕਿ ਅਸੀਂ ਜੋ ਬਾਹਰੋਂ ਹਾਂ ਅਸੀਂ ਅੰਦਰੋਂ ਨਹੀਂ ਹਾਂ, ਅਸੀਂ ਜੋ ਅੰਦਰੋਂ ਹਾਂ ਉਹ ਬਾਹਰੋਂ ਨਹੀਂ ਹੈ। ਜੋ ਅੰਦਰੋਂ ਆ ਨਾ, ਅਸੀਂ ਜੇ ਬਾਹਰੋਂ ਬਣ ਜਾਈਏ ਤੇ ਅਸੀਂ ਰਹਿ ਨਹੀਂ ਸਕਦੇ ਦੁਨੀਆ ਦੇ ਵਿੱਚ, ਪਰ ਜੋ ਅਸੀਂ ਬਾਹਰੋਂ ਆ ਉਹ ਅੰਦਰੋਂ ਨਹੀਂ ਹੈ। ਉਹ ਇਸ ਕਰਕੇ ਰੱਬ ਨੂੰ ਕਬੂਲ ਨਹੀਂ ਹੈ। ਗੁਰੂ ਮਹਾਰਾਜ ਕਹਿੰਦੇ ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਉ ਤਾਂ ਮੈਲੇ ਤਿਨੀ ਜਨਮ ਜੂਏ ਹਾਰੇ।
ਤੇ ਜੀਵਨ ਮਹਾਰਾਜ ਕਹਿੰਦੇ ਇੱਦਾਂ ਦਾ ਹੋਣਾ ਚਾਹੀਦਾ ਮੇਰੇ ਸਿੱਖ ਦਾ, ਜੀਉ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ, ਜੀਉ ਨਿਰਮਲ ਸਤਿਗੁਰ ਤੇ ਕਰਨੀ ਕਮਾਣੀ। ਇਹ ਗੱਲ ਜਿਹੜੀ ਜੀਵਨ ਦੇ ਵਿੱਚ ਸਤਿਗੁਰੂ ਕਹਿੰਦੇ ਸਮਝ ਲਈਏ ਕਿ ਉਹ ਸਭ ਕੁਝ ਜਾਣਦਾ ਹੈ। ਪਾਤਸ਼ਾਹ ਕਹਿੰਦਾ ਗੁਰੂ ਰਾਮਦਾਸ ਜੀ ਦੇ ਸ਼ਬਦ ਹੈ, ਕਹਿੰਦੇ ਜੋ ਹਮਰੀ ਬਿਦ ਹੋਤੀ ਮੇਰੇ ਸਤਿਗੁਰਾ, ਸਾ ਬਿਦ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਜੋ ਹਮਰੇ ਮਨ ਚਿਤ ਹੈ ਸੁਆਮੀ, ਸਾ ਬਿਦ ਤੁਮ ਹਰ ਜਾਣੋ ਮੇਰੀ। ਤੁਸੀਂ ਜਾਣਦੇ ਹੋ ਤੇ ਕਿਰਪਾ ਕਰੋ। ਅਨ ਦਿਨ ਨਾਮ ਜਪੀ ਸੁਖ ਪਾਈ, ਨਿਤ ਜੀਵਾਂ ਆਸ ਹਰ ਤੇਰੀ। ਹੇ ਸਤਿਗੁਰੂ ਮਹਾਰਾਜ, ਹਰ ਵੇਲੇ ਮੈਂ ਨਾਮ ਜਪਾਂ ਤੇ ਨਾਮ ਜਪ ਕੇ ਆਤਮਿਕ ਸੁਖ ਪ੍ਰਾਪਤ ਕਰਾਂ। ਨਿਤ ਜੀਵਾਂ, ਨਿਤ ਮੈਂ ਆਤਮਿਕ ਜੀਵਨ ਪ੍ਰਾਪਤ ਕਰਾਂ। ਆਸ ਹਰ ਤੇਰੀ, ਤੇ ਮੈਨੂੰ ਤੇਰੀ ਆਸ ਹੈ। ਜੋ ਹਮਰੇ ਮਨ ਚਿਤ ਹੈ ਸੁਆਮੀ, ਸਾ ਬਿਦ ਤੁਮ ਹਰ ਜਾਣੋ ਮੇਰੀ। ਅਨ ਦਿਨ ਨਾਮ ਜਪੀ ਸੁਖ ਪਾਈ, ਨਿਤ ਜੀਵਾਂ ਆਸ ਹਰ ਤੇਰੀ। ਗੁਰ ਸਤਿਗੁਰ ਦਾਤੈ ਪੰਥ ਬਤਾਇਆ, ਹਰ ਮਿਲਿਆ ਆਏ ਪ੍ਰਭ ਮੇਰੀ। ਉਹ ਗੁਰੂ ਤੋਂ ਬਿਨਾ, ਸਤਿਗੁਰੂ ਤੋਂ ਬਿਨਾ ਪਰਮੇਸ਼ਰ ਦਾ ਮਾਰਗ ਨਹੀਂ ਪਤਾ ਲੱਗੇ। ਗੁਰ ਸਤਿਗੁਰ ਦਾਤੇ ਪੰਥ ਬਤਾਇਆ, ਗੁਰੂ ਨੇ ਰਸਤਾ ਦੱਸ ਦਿੱਤਾ ਤੇ ਜਦੋਂ ਉਸ ਰਸਤੇ ਤੇ ਚੱਲੇ, ਹਰ ਮਿਲਿਆ ਆਏ ਪ੍ਰਭ ਮੇਰੀ, ਉਹ ਮੇਰਾ ਪ੍ਰਭੂ ਅਕਾਲ ਪੁਰਖ ਮੈਨੂੰ ਪ੍ਰਾਪਤ ਹੋਇਆ। ਕਿਉਂਕਿ ਸਤਿਗੁਰੂ ਨੇ ਦੱਸਣਾ। ਕੱਲ ਕੱਲ ਵੀ ਬੇਨਤੀ ਕੀਤੀ ਸੀ, ਸਭ ਕਹਿੰਦੇ ਗੁਰਸਿੱਖ ਮੀਤ ਚਲੋ ਗੁਰ ਚਾਲੀ। ਇਹ ਨਹੀਂ ਕਿ ਉਹ ਮਰ ਮਾਰਗ ਤੇ ਚੱਲਣਾ ਵੀ ਜਿੱਥੇ ਗੁਰੂ ਚੱਲਿਆ ਸੀ। ਸਤਿਗੁਰੂ ਕਹਿੰਦੇ ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜੋ ਗੁਰੂ ਕਹਿ ਰਿਹਾ ਉਹਨੂੰ ਭਲਾ ਕਰਕੇ ਮੰਨੋ। ਤੇ ਜਦੋਂ ਗੁਰੂ ਦੇ ਕਹਿਣ ਤੇ ਚੱਲਾਂਗੇ, ਗੁਰੂ ਦੀ ਬਖਸ਼ਿਸ਼ ਨੂੰ ਪ੍ਰਾਪਤ ਕਰਾਂਗੇ ਤੇ ਆਨੰਦ ਹੀ ਆਨੰਦ ਹੈ। ਜਦੋਂ ਅਸੀਂ ਆਪਣੀ ਮਰਜ਼ੀ ਨਾਲ ਚੱਲਦੇ ਹਾਂ ਤੇ ਠੋਕਰਾਂ ਵੀ ਖਾਂਦੇ ਹਾਂ, ਦੁਖੀ ਵੀ ਹੁੰਦੇ ਹਾਂ। ਪਰਮੇਸ਼ਰ ਅਕਾਲ ਪੁਰਖ ਜਿਹੜਾ ਹੈ ਨਾ, ਉਹਨੇ ਸਾਨੂੰ ਰਸਤਾ ਦੱਸਿਆ, ਬੜਾ ਪੱਧਰਾ ਜਿਹਾ ਰਸਤਾ ਬਣਾਇਆ। ਭਾਈ ਗੁਰਦਾਸ ਜੀ ਕਹਿੰਦੇ ਗੁਰਮੁਖ ਗਾਡੀ ਰਾਹ ਚਲਾਇਆ। ਬੜੇ ਬਲ ਵਿੰਗ ਸੀ, ਅੱਜ ਵੀ ਬਥੇਰੇ ਤੁਹਾਨੂੰ ਮਿਲਣਗੇ, ਬਹੁਤ ਕੁਝ ਲੋਕ ਕਰਦੇ ਆ, ਪਰ ਪਰਮੇ ਸਤਿਗੁਰੂ ਜੀ ਨੇ ਬੜਾ ਸਿੱਧਾ ਰਸਤਾ ਦੱਸਿਆ। ਜਦੋਂ ਬਾਣੀ ਪੜ੍ਹਾਂਗੇ ਨਾ, ਤੁਸੀਂ ਪਾਠ ਕਰਦੇ ਹੋ, ਸਹਿਜ ਪਾਠ ਕਰਦੇ ਹੋ, ਆਪਣੇ ਆਪ ਹੀ ਅਸੀਂ ਉਹਨਾਂ ਚੱਕਰਾਂ ਦੇ ਵਿੱਚੋਂ ਨਿਕਲਦੇ ਜਾਵਾਂਗੇ।
ਉਹਨਾਂ ਉਪਦੇਸ਼ਾਂ ਨੂੰ ਜਦੋਂ ਅਸੀਂ ਜੀਵਨ ਵਿੱਚ ਅਮਲ ਅਮਲੀ ਤੌਰ 'ਤੇ ਲੈ ਕੇ ਆਵਾਂ, ਉਹਨੂੰ ਅਮਲ ਦੇ ਵਿੱਚ ਲੈ ਕੇ ਆਵਾਂ, ਤੇ ਸਾਨੂੰ ਸਮਝ ਆਏਗੀ ਕਿ ਸਤਿਗੁਰੂ ਕੀ ਕਹਿੰਦਾ ਤੇ ਮੈਂ ਕਿੱਥੇ ਖੜ੍ਹਾ। ਤੇ ਜਿੱਦਾਂ ਨਾਲ ਨਾਲ ਇਹ ਜਿੱਦਾਂ ਹੁਣ ਆਪਾਂ ਬਾਣੀ ਪੜ੍ਹ ਰਹੇ ਹਾਂ, ਕਿੰਨੀ ਸੋਝੀ ਗੁਰੂ ਮਹਾਰਾਜ ਬਖਸ਼ਿਸ਼ ਕਰਦੇ ਆ। ਕਹਿੰਦੇ ਗੁਰੂ ਨੇ ਰਸਤਾ ਦੱਸਣਾ, ਕੋਈ ਸੰਸਾਰ ਦੇ ਵਿੱਚ ਨਹੀਂ ਹੈ ਜਿਹੜਾ ਸਾਨੂੰ ਮਾਰਗ 'ਤੇ ਪਾ ਸਕਦਾ। ਬਥੇਰੇ ਲੋਕ ਲੁੱਟਣ ਵਾਲੇ ਬੈਠੇ ਆ, ਤੇ ਉਹ ਫਿਰ ਇੱਦਾਂ ਦੀਆਂ ਪੰਕਤੀਆਂ ਕੱਢਦੇ ਨਾ ਬਾਣੀ ਦੇ ਵਿੱਚੋਂ, ਉਹਦਾ ਅਰਥ ਕੋਈ ਵੀ ਬਣੇ। ਤੇ ਉਹ ਜਿਹੜੇ ਤੁਸੀਂ ਡੇਰਿਆਂ 'ਤੇ ਚਲੇ ਜਾਓ ਤੇ ਡੇਰਿਆਂ ਵਾਲੇ ਤੇ ਉਹੀ ਸ਼ਬਦ ਪੜ੍ਹਨਗੇ, ਸੰਤ ਸ਼ਰਨ ਜੋ ਜਨ ਪਰੈ ਸੋ ਜਨ ਉਧਰਨਹਾਰ, ਸੰਤ ਕੀ ਨਿੰਦਾ ਨਾਨਕਾ ਬੌਰ ਬੌਰ ਅਵਤਾਰ। ਪਰ ਹੁਣ ਦੇਖੋ ਨਾ, ਇੱਕ ਬਾਣੀ ਦੇ ਵਿੱਚ ਵਿਰੋਧਾਭਾਸ ਨਹੀਂ ਹੈ ਕਿ ਸਤਿਗੁਰੂ ਮਹਾਰਾਜ ਇੱਕ ਪਾਸੇ ਇਹ ਗੱਲ ਕਰ ਰਹੇ, ਇੱਕ ਪਾਸੇ ਹੋਰ ਗੱਲ ਕਰ ਰਹੇ। ਨਹੀਂ, ਗੱਲ ਇੱਕੋ ਹੀ ਕਰ ਰਹੇ। ਸੰਤ ਕੌਣ ਹੈ? ਗੁਰੂ ਪਰਮੇਸ਼ਰ। ਤੇ ਨਾਲੇ ਵੀ ਆਖਿਆ ਸੁਖਮਨੀ ਸਾਹਿਬ ਦੇ ਵਿੱਚ, ਕਹਿੰਦੇ ਸਤਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ, ਤਿਸ ਕੇ ਸੰਗ ਸਿੱਖ ਉਧਰੇ ਨਾਨਕ ਹਰ ਗੁਣ ਗਾਉ। ਤੇ ਹੁਣ ਇੱਕ ਪਾਸੇ ਉਹ ਪੜ੍ਹਾ ਪੜ੍ਹਾ ਦੇ ਪੜ੍ਹਾਈ ਜਾ ਰਹੇ ਆ, ਸੰਤ ਸ਼ਰਨ ਜੋ ਜਨ ਪਰੇ ਸੋ ਜਨ ਉਧਰਣਾ। ਸੰਤ ਹੀ ਗੁਰੂ ਹੈ, ਗੁਰੂ ਦੇ ਕੋਲੋਂ ਆ ਕੇ ਅਸੀਂ ਸਮਝ ਲੈਣੀ ਹੈ। ਬਾਣੀ ਗੁਰੂ ਹੈ ਤੇ ਗੁਰੂ ਨੇ ਮਾਰਗ ਦੱਸਣਾ। ਬਥੇਰੀ ਦੁਨੀਆ ਭਟਕਦੀ ਫਿਰਦੀ ਸੀ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਜਦੋਂ ਲੋਕਾਂ ਨੂੰ ਦੱਸਿਆ ਤੇ ਗੁਰੂ ਪਾਤਸ਼ਾਹ ਜੀ ਆਪ ਕਹਿੰਦੇ ਕਹਿੰਦੇ ਮੈਨੂੰ ਲੋਕੀ ਕਹਿਣ ਲੱਗੇ ਕੁਰਾਹੀਆ ਹੈ, ਕੋਈ ਆਖੇ ਭੂਤਨਾ, ਕੋ ਕਹੇ ਬਤਾਲਾ, ਕੋਈ ਆਖੇ ਆਦਮੀ ਨਾਨਕ ਵਿਚਾਰਾ। ਕਹਿੰਦੇ ਇਹ ਤਾਂ ਕੁਰਾਹੀਆ, ਮਤਲਬ ਰਾਹ ਤੋਂ ਭਟਕ ਚੁੱਕਾ ਹੈ। ਪਰ ਜਦੋਂ ਉਹ ਚੱਲੇ ਆ, ਜਦੋਂ ਸਮਝ ਆਈ ਹੈ, ਪਰ ਮਾਫ ਕਰਨਾ, ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਜੀਵਨ ਦੇ ਸੱਤਰ ਇਕਹੱਤਰ ਸਾਲ ਜਿਹੜੇ ਆ, ਉਹਦੇ ਵਿੱਚ ਭਾਵੇਂ ਦੂਸਰੇ ਇਤਿਹਾਸਕਾਰਾਂ ਨੇ ਇਤਿਹਾਸ ਲਿਖਿਆ ਵੀ ਗੁਰੂ ਨਾਨਕ ਸਾਹਿਬ ਨੇ ਆਪਣੇ ਸਮੇਂ ਵਿੱਚ ਤਿੰਨ ਕਰੋੜ ਸਿੱਖ ਬਣਾਏ। ਜਿਨ੍ਹਾਂ ਨੇ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਨੂੰ ਸੁਣਿਆ, ਵਿਚਾਰਧਾਰਾ ਨੂੰ ਸੁਣਿਆ, ਉਹਨਾਂ ਨੇ ਉਸ ਵਿਚਾਰਧਾਰਾ ਨੂੰ ਅਪਣਾ ਲਿਆ। ਪਰ ਜਦੋਂ ਅਸੀਂ ਅੱਜ ਦੇਖਦੇ ਹਾਂ, ਅੱਜ ਅਸੀਂ ਕਿੱਥੇ ਖੜ੍ਹੇ ਹਾਂ, ਅੱਜ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਿਧਾਂਤ ਨੂੰ ਬਿਲਕੁਲ ਹੀ ਭੁੱਲ ਚੁੱਕੇ। ਅੱਜ ਜਿਹੜਾ ਪੰਥ ਦੀ ਹਾਲਤ ਹੈ ਉਹ ਇਸੇ ਕਰਕੇ ਹੈ ਕਿ ਅਸੀਂ ਉਪਦੇਸ਼ਾਂ ਤੋਂ ਹੀਣੇ ਹੋ ਚੁੱਕੇ ਹਾਂ। ਜੋ ਗੁਰੂ ਪਾਤਸ਼ਾਹ ਨੇ ਉਪਦੇਸ਼ ਦਿੱਤੇ ਸਨ ਔਰ ਸਾਡੇ ਜੀਵਨ ਦੇ ਵਿੱਚ ਇਤਿਹਾਸ ਜਿਹੜਾ ਸਾਡਾ, ਸਾਡੇ ਬਜ਼ੁਰਗਾਂ ਨੇ ਜੋ ਕੰਮ ਕਰਕੇ ਦਿਖਾਇਆ। ਅੱਜ ਦੇਖੋ ਨਾ, ਲੋਕੀ ਲੇਲੜੀਆਂ ਕੱਢਦੇ ਆ, ਤਰਲੇ ਲੈਂਦੇ ਆ ਕਿ ਸਾਨੂੰ ਕੋਈ ਪਦਵੀ ਮਿਲ ਜਾਏ, ਕੋਈ ਜਥੇਦਾਰ ਬਣ ਜਾਈਏ, ਕੋਈ ਪ੍ਰਧਾਨ ਬਣ ਜਾਈਏ। ਪਰ ਉਹ ਵੀ ਸਨ ਨਵਾਬ ਕਪੂਰ ਸਿੰਘ ਵਰਗੇ, ਜਦੋਂ ਕੋਈ ਬਣਨ ਵਾਸਤੇ ਤਿਆਰ ਨਹੀਂ ਸੀ, ਜਦੋਂ ਪੰਥ ਨੇ ਫੈਸਲਾ ਕੀਤਾ ਵੀ ਕਹਿੰਦੇ ਕਪੂਰ ਸਿੰਘ ਨੂੰ ਬਣਾ ਦਿਓ। ਨਵਾਬੀ ਆਈ ਸੀ ਸਰਕਾਰ ਦੇ ਕੋਲ ਵੀ ਨਵਾਬੀ ਕਿਹਨੂੰ ਦੇਣੀ ਹੈ, ਕਪੂਰ ਸਿੰਘ ਨੂੰ ਬੁਲਾਇਆ। ਉਹ ਕਹਿਣ ਲੱਗੇ ਨਹੀਂ ਭਾਈ, ਮੈਂ ਇਸ ਦੇ ਕਾਬਲ ਨਹੀਂ ਹਾਂ। ਉਹ ਕਹਿਣ ਲੱਗੇ ਫਿਰ ਇੱਦਾਂ ਕਰੋ, ਪੰਜ ਪਿਆਰੇ ਹੁਕਮ ਕਰਦੇ ਆ। ਉਹ ਕਹਿੰਦੇ ਠੀਕ ਹੈ, ਪੰਜ ਪਿਆਰਿਆਂ ਦਾ ਹੁਕਮ ਮੰਨਾਂਗੇ, ਪਰ ਜੋ ਮੈਂ ਸੇਵਾ ਕਰਦਾ, ਘੋੜਿਆਂ ਦੀ ਲਿੱਦ ਚੁੱਕਦੇ ਸੀ, ਉਹ ਤਬੇਲੇ ਵਿੱਚ ਸੇਵਾ ਕਰਦੇ ਸੀ ਕਪੂਰ ਸਿੰਘ। ਨਵਾਬੀ ਵੀ ਲਈ ਪਰ ਉਹ ਸੇਵਾ ਵੀ ਕਰਦੇ ਸੀ। ਕਿੱਡਾ ਵੱਡਾ ਮਾਣ ਪ੍ਰਾਪਤ ਹੋਇਆ ਨਵਾਬ ਕਪੂਰ ਸਿੰਘ। ਇੱਦਾਂ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਵਰਗੇ ਜਥੇਦਾਰ ਰਹੇ ਅਕਾਲ ਤਖਤ ਸਾਹਿਬ। ਤੇ ਜੇ ਉਹਨਾਂ ਨੂੰ ਸਮਝ ਆਇਆ ਕਿ ਸਤਿਗੁਰ ਦਾ ਜਿਹੜਾ ਮਾਰਗ ਹੈ, ਉਹ ਪ੍ਰਮਾਤਮਾ ਬਹੁਤ ਵੱਡੀ ਕਿਰਪਾ ਕਰਦਾ, ਉਹੀ ਗੁਰੂ ਰਾਮਦਾਸ ਮਹਾਰਾਜ। ਜੇ ਉਹਨਾਂ ਦਾ ਬਚਪਨ ਦਾ ਜੀਵਨ ਪੜ੍ਹਦੇ ਹਾਂ, ਪਿਛੋਕੜ ਪੜ੍ਹਦੇ ਹਾਂ ਉਹਨਾਂ ਦੇ ਜੀਵਨ ਦਾ, ਪਰ ਉਹਨਾਂ ਨੇ ਵੀ ਲੁਕੋਇਆ ਨਹੀਂ, ਪਰ ਉਹਨਾਂ ਨੇ ਜਦੋਂ ਬਖਸ਼ਿਸ਼ ਕੀਤੀ ਹੈ, ਇੱਦਾਂ ਦਾ ਰਾਜ ਕਮਾਇਆ, ਅੱਜ ਦੇਖੋ ਪੂਰੀ ਦੁਨੀਆ ਦੇ ਵਿੱਚ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਤੇ ਕਹਿਣ ਦਾ ਭਾਵ ਹੈ ਕਿ ਗੁਰੂ ਨੇ ਮਾਰਗ ਦੱਸਿਆ, ਗੁਰੂ ਕਿਰਪਾ ਕਰਦਾ, ਬਖਸ਼ਿਸ਼ ਕਰਦਾ। ਜਿਹੜੇ ਅੱਜ ਲੋਕ ਚੱਕਰਾਂ 'ਚ ਪੈ ਜਾਂਦੇ ਨਾ, ਤੇ ਬਾਣੀ ਜਦੋਂ ਪੜ੍ਹਾਂਗੇ ਨਾ, ਅਰਦਾਸ ਕਰੋ, ਹੁਕਮਨਾਮਾ ਲਓ। ਐਸਾ ਕੋਈ ਨਹੀਂ ਹੈ ਕਿ ਜਿਹੜਾ ਹੁਕਮਨਾਮੇ ਦੇ ਵਿੱਚੋਂ ਸਾਨੂੰ ਸੋਝੀ ਨਾ ਮਿਲਦੀ ਹੋਵੇ। ਸਤਿਗੁਰੂ ਦੀ ਬਾਣੀ, ਮੈਂ ਹਮੇਸ਼ਾ ਬੇਨਤੀ ਕਰਦਾ, ਆਪਾਂ ਘਰੋਂ ਆਉਂਦੇ ਹਾਂ, ਕੋਈ ਇੱਕ ਮੈਂਬਰ ਆਉਂਦਾ, ਦੋ ਮੈਂਬਰ ਆਉਂਦੇ, ਚਾਰ ਮੈਂਬਰ ਆਉਂਦੇ ਆ, ਸੰਗਤ ਆਉਂਦੀ ਹੈ, ਸੌ ਬੰਦਾ ਹੋਵੇ, ਹਜ਼ਾਰ ਬੰਦਾ ਹੋਵੇ, ਸਾਰਿਆਂ ਦੀ ਅਰਦਾਸ ਵੱਖਰੀ ਵੱਖਰੀ ਹੁੰਦੀ। ਸਾਰੇ ਕੁਛ ਨਾ ਕੁਛ ਆਪਣੀ ਵੇਦਨਾ ਜਿਹੜੀ ਹੈ ਉਹ ਸਤਿਗੁਰ ਦੇ ਅੱਗੇ ਰੱਖਦੇ ਆ। ਹਜ਼ਾਰ ਬੰਦਾ ਬੈਠਾ, ਪਰ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਹੁਕਮ ਹੁੰਦਾ ਨਾ, ਉਹ ਸਾਰਿਆਂ ਦੀ ਤਸੱਲੀ ਹੋ ਜਾਂਦੀ ਵੀ ਜੋ ਮੈਂ ਸਤਿਗੁਰੂ ਨੂੰ ਬੇਨਤੀ ਕੀਤੀ ਸੀ ਉਹਦਾ ਮੈਨੂੰ ਜਵਾਬ ਮਿਲ ਗਿਆ। ਗੱਲ ਤਾਂ ਭਾਵਨਾ ਦੀ ਹੈ। ਜਦੋਂ ਇਹਨੂੰ ਗੁਰੂ ਦਾ ਉਪਦੇਸ਼, ਗੁਰੂ ਦਾ ਹੁਕਮ ਸਮਝਾਂਗੇ ਕਿ ਗੁਰੂ ਦਾ ਹੁਕਮ ਹੈ, ਤੇ ਸਤਿਗੁਰੂ ਤਾਂ ਰੋਜ਼ ਮਾਰਗ ਦੱਸਦਾ, ਰੋਜ਼ ਕਿਰਪਾ ਕਰਦਾ। ਗੁਰ ਸਤਿਗੁਰ ਦਾਤੇ ਪੰਥ ਬਤਾਇਆ, ਹਰ ਮਿਲਿਆ ਆਏ ਪ੍ਰਭ ਮੇਰੀ। ਅਣ ਦਿਨ ਆਨੰਦ ਪਿਹਾ ਵੱਡ ਭਾਗੀ। ਹਰ ਵੇਲੇ ਉਸ ਜੀਵਨ ਦੇ ਵਿੱਚ ਆਨੰਦ ਆ ਗਿਆ, ਖੇੜਾ ਆ ਗਿਆ, ਵੱਡੇ ਭਾਗਾਂ ਵਾਲਾ ਬਣ ਗਿਆ। ਸਭ ਆਸ ਪੂਜੀ ਜਨ ਕੇਰੀ, ਉਸ ਜਨ ਦੀ ਸਾਰੀ ਆਸ ਪੂਰੀ ਹੋ ਗਈ। ਆਖਰ ਵਿੱਚ ਸਤਿਗੁਰ ਕਹਿੰਦੇ, ਜਗਨਨਾਥ ਜਗਦੀਸ਼ਰ ਕਰਤੇ, ਸਭ ਵਸਗਤ ਹੈ ਹਰ ਕੇਰੀ। ਹੇ ਜਗਤ ਦੇ ਨਾਥ, ਇਹ ਜਗਤ ਦੇ ਈਸ਼ਵਰ, ਜਗਨਾਥ ਜਗਦੀਸ਼ਰ ਕਰਤੇ, ਸਭ ਵਸਗਤ ਹੈ ਹਰ ਕੇਰੀ। ਵਸਗਤ ਭਾਵ ਸਭ ਕੁਝ ਤੇਰੇ ਅਧੀਨ ਹੈ, ਤੇਰੇ ਵਸ ਵਿੱਚ ਹੈ।
ਮੇਰੇ ਪਰਮੇਸ਼ਰ ਅਕਾਲ ਪੁਰਖ, ਸਤਿਗੁਰ ਕਹਿੰਦੇ ਮੇਰੇ ਹਰ ਜੀਉ ਸਭ ਕੋ ਤੇਰੇ ਵਸ, ਅਸਾਂ ਜੋਰ ਨਾਹੀ, ਜੇ ਕਿਛ ਕਰ ਹਮ ਸਾਕੇ ਜਿਉ ਭਾਵੈ ਤਿਵੇਂ ਬਖਸ਼। ਸਭ ਕੁਝ ਤੇਰੇ ਅਧੀਨ ਹੈ, ਕੁਛ ਵੀ ਬਾਹਰਾ ਨਹੀਂ ਹੈ। ਕਿੱਡਾ ਵੱਡਾ ਪਰਮਾਤਮਾ, ਕਿੰਨੀ ਵੱਡੀ ਰਹਿਮਤ ਕਰਦਾ, ਕਿੱਡੀ ਵੱਡੀ ਬਖਸ਼ਿਸ਼ ਕਰਦਾ। ਜਗਨਨਾਥ ਜਗਦੀਸ਼ਰ ਕਰਤੇ ਸਭ ਵਸਗਤ ਹੈ ਹਰ ਕੇਰੀ। ਜਨ ਨਾਨਕ ਸਰਨਾਗਤ ਆਏ ਹਰ ਰਾਖੋ ਪੈਜ ਜਨ ਕੇਰੀ। ਹੇ ਸਤਿਗੁਰੂ, ਅਸੀਂ ਤੇਰੀ ਸ਼ਰਨ ਵਿੱਚ ਆਏ, ਹਰ ਰਾਖੋ ਪੈਜ, ਮੇਰੀ ਇੱਜ਼ਤ ਰੱਖੋ, ਮੇਰੀ ਲਾਜ ਰੱਖੋ। ਹਰ ਰਾਖੋ ਪੈਜ ਜਨ ਕੇਰੀ, ਉਹ ਰੱਖਦਾ ਹੈ, ਉਹ ਲਾਜ ਰੱਖਦਾ ਹੈ। ਸਾਡੇ ਚਿੱਤ ਚੇਤੇ ਵੀ ਨਹੀਂ ਹੁੰਦਾ ਜਿਹੜਾ ਕੰਮ ਪਰਮੇਸ਼ਰ ਕਰ ਦਿੰਦਾ। ਕਈ ਵੇਲੇ ਆਪਾਂ ਕਹਿੰਦੇ ਲਓ ਪਤਾ ਨਹੀਂ ਕਿੱਦਾਂ ਕੰਮ ਹੋ ਗਿਆ। ਪਾਤਸ਼ਾਹ ਜੀ ਬਾਣੀ ਵਿੱਚ ਕਹਿੰਦੇ ਆ, ਅਚਿੱਤ ਅਚਿੰਤ ਕੰਮ ਕਰੇ ਪ੍ਰਭ ਤਿਨ ਕੇ, ਜਿਨ ਹਰ ਕਾ ਨਾਮ ਪਿਆਰਾ, ਗੁਰ ਪ੍ਰਸਾਦ ਸਦਾ ਮਨ ਵਸਿਆ ਸਭ ਕਾਜ ਸਵਾਰਨ ਹਰ। ਅਚਿੰਤ ਮਤਲਬ ਸਾਡੇ ਚਿੱਤ ਚੇਤੇ ਵੀ ਨਹੀਂ ਹੁੰਦਾ ਕੰਮ, ਉਹ ਪਰਮੇਸ਼ਰ ਕਰ ਦਿੰਦਾ। ਪਰ ਜਦੋਂ ਅਸੀਂ ਚਿੰਤਾ ਕਰਦੇ ਹਾਂ ਤੇ ਕੁਛ ਵੀ ਨਹੀਂ ਹੁੰਦਾ, ਕਿਉਂਕਿ ਕਰਨ ਕਾਰਨ ਪ੍ਰਭ ਏਕ ਹੈ ਦੂਸਰ ਨਾਹੀ ਕੋਈ। ਤੇ ਉਹ ਪਰਮੇਸ਼ਰ ਅਕਾਲ ਪੁਰਖ ਹੈ। ਜੇ ਆਪਾਂ ਬਾਣੀ ਪੜ੍ਹਦੇ ਹਾਂ, ਜੇ ਅਸੀਂ ਸੇਵਾ ਕਰ ਰਹੇ ਹਾਂ, ਬੜੀ ਸੋਹਣੀ ਉਦਾਹਰਨ ਦਿੰਦੇ ਸੀ ਮਸਕੀਨ ਜੀ, ਕਹਿੰਦੇ ਮੇਰੇ ਉਸਤਾਦ ਬਲਵੰਤ ਸਿੰਘ ਜੀ ਨਿਰਮਲੇ, ਕਹਿੰਦੇ ਇੱਕ ਦਿਨ ਕਥਾ ਕਰਕੇ ਆਏ, ਡੇਢ ਘੰਟਾ ਕਥਾ ਕੀਤੀ ਤੇ ਇੱਕ ਜਦੋਂ ਕਮਰੇ ਦੇ ਵਿੱਚ ਆਏ, ਕਹਿੰਦੇ ਅੱਜ ਤਾਂ ਖਪਿਆ, ਅੱਜ ਤਾਂ ਟਾਈਮ ਪਾਸ ਹੋਇਆ। ਕਹਿੰਦੇ ਮੇਰੇ ਮਨ ਵਿੱਚ ਬੜਾ ਆਇਆ, ਸਮਝ ਨਹੀਂ ਸੀ ਵੀ ਕਥਾ ਕਰਕੇ ਆਏ ਤੇ ਕਹਿੰਦੇ ਮੈਂ ਖਪ ਗਿਆ ਅੱਜ ਤਾਂ। ਤੇ ਕਹਿੰਦੇ ਫਿਰ ਜਦੋਂ ਸਮਝ ਆਈ, ਜਦੋਂ ਇਸ ਸਫ਼ਰ ਦੇ ਵਿੱਚ ਆਪਣਾ ਸਫ਼ਰ ਸ਼ੁਰੂ ਕੀਤਾ, ਫਿਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਕਿਰਪਾ ਨਾਲ ਸਮਝ ਆ ਗਈ, ਜੇ ਹੋ ਜਾਏ ਤੇ ਕਥਾ, ਜੇ ਕਰਨੀ ਪੈ ਜਾਏ ਤਾਂ ਫਿਰ ਟਾਈਮ ਪਾਸ ਹੀ ਹੈ, ਫਿਰ ਕੁਛ ਵੀ ਨਹੀਂ ਯਾਦ ਆਉਂਦਾ। ਜੋ ਕਰਵਾ ਦੇ ਨਾ ਸਭ ਕੁਝ ਉਹ ਕਰਵਾ ਦਿੰਦਾ, ਸਭ ਕੁਝ ਯਾਦ ਕਰਾ ਦਿੰਦੇ। ਜੇ ਹੋ ਜਾਏ ਤਾਂ ਪਾਠ, ਜੇ ਕਰਨਾ ਪੈ ਜਾਏ ਫਿਰ ਨਹੀਂ, ਉਹ ਕਰਾਉਂਦਾ ਹੈ। ਜਦੋਂ ਆਪਾਂ ਕਰਦੇ ਹਾਂ ਨਾ ਤੇ ਸਹਿਜ ਪਾਠ ਕਰਦੇ ਹਾਂ ਤੇ ਅਰਦਾਸ ਕਰਕੇ ਕਰੀਏ ਕਿ ਸਤਿਗੁਰੂ ਤੂੰ ਕਿਰਪਾ ਕਰਨੀ ਹੈ, ਤੂੰ ਬਖਸ਼, ਭਾਵੇਂ ਇੱਕ ਅੰਗ ਪੜ੍ਹੋ, ਦਸ ਅੰਗ ਪੜ੍ਹੋ, ਵੀਹ ਅੰਗ ਪੜ੍ਹੋ, ਪਰ ਉਹਦੇ ਜਦੋਂ ਉਹਨੇ ਕਰਾਉਣਾ ਨਾ ਤੇ ਫਿਰ ਉਹ ਬਖਸ਼ਿਸ਼ ਕਰ ਦਿੰਦਾ। ਜਦੋਂ ਆਪਾਂ ਸੋਚਦੇ ਹਾਂ ਕਿ ਅਸੀਂ ਕਰਦੇ ਹਾਂ ਤੇ ਕੁਛ ਵੀ ਨਹੀਂ ਹੋਣਾ, ਇਹ ਸਭ ਕੁਝ ਉਹਦੀ ਵੱਸ ਦੇ ਵਿੱਚ ਹੈ। ਹਮਰੇ ਪ੍ਰਾਣ ਵਸਗਤ ਪ੍ਰਭ ਤੁਮਰੇ, ਮੇਰਾ ਜੀਉ ਪਿੰਡ ਸਭ ਤੇਰੀ। ਇਹ ਮੇਰਾ ਜਿਹੜਾ ਸਰੀਰ ਹੈ ਨਾ, ਇਹ ਜਿਹੜਾ ਪਿੰਡ ਹੈ, ਇਹ ਸਾਰਾ ਕੁਝ ਤੇਰਾ ਹੈ। ਰਹਾਉ ਦੀ ਪੰਕਤੀ ਸਤਿਗੁਰ ਕਹਿੰਦੇ, ਰਾਮ ਮੇਰਾ ਮਨ ਤਨ ਲੋਚ ਮਿਲਣ ਹਰ ਕੇਰੀ, ਗੁਰ ਹਰ ਦਰਸ ਦਿਖਾਵੋ ਮੇਰੇ ਮਨ ਤਨ ਲੋਚ ਕਨੇਰੀ।
ਦਇਆ ਕਰੋ ਹਰ ਦਰਸ ਦਿਖਾਓ, ਮੇਰੇ ਮਨ ਤਨ ਲੋਚ ਘਨੇਰੀ। RAM ਮੇਰੇ ਮਨ ਤਨ ਲੋਚ ਮਿਲਣ ਹਰ ਕੇਰੀ। ਗੁਰ ਕਿਰਪਾਲ ਕਿਰਪਾ ਕਿੰਚਤ ਗੁਰ ਕੀਨੀ, ਹਰ ਮਿਲਿਆ ਆਏ ਪ੍ਰਭ ਮੇਰੀ। ਆਪਾਂ ਅਰਦਾਸੇ ਕਰਦੇ ਆ ਨਾ, ਤੇ ਆਪ ਜੀ ਭਾਗਾਂ ਵਾਲੇ ਅਰਦਾਸੇ ਕਰਦੇ ਆ ਨਾ, ਸਤਿਗੁਰੂ ਸਹੀ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਉਹ ਹੈ ਗੁਰੂ ਕੀ ਸੰਗਤ, ਗੁਰੂ ਦਾ ਮਿਲਾਪ। ਤੇ ਗੁਰੂ ਮਹਾਰਾਜ ਕਿਰਪਾ ਕਰਨ। ਅਰਦਾਸ ਹੈ ਸਤਿਗੁਰੂ ਮਹਾਰਾਜ ਇਸੇ ਤਰ੍ਹਾਂ ਆਪ ਜੀਆਂ ਤੇ ਰਹਿਮਤ ਭਰਿਆ ਹੱਥ ਰੱਖਣ, ਆਪ ਜੀ ਦੇ ਨੇਮ ਦੇ ਵਿੱਚ ਸਤਿਗੁਰੂ ਵਾਧੇ ਬਖਸ਼ਿਸ਼ ਕਰਨ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।